ਬਹੁਤ ਹੀ ਇਹ ਸਾਡੇ Fatehgarh Sahib ਲਈ ਨਹੀਂ, ਪੂਰੀ ਦੁਨੀਆ ਤੇ ਵਾਸਤੇ ਇਹ ਜਿਹੜੇ ਦਿਨ ਨੇ, ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਜਿਹੜੀ ਦੁਨੀਆ ਦੇ ਵਿੱਚ ਜਿਹਦਾ ਕੋਈ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਧਰਮ ਕੌਮ ਵਾਸਤੇ ਕੁਰਬਾਨੀ ਕੀਤੀ, ਉਹ ਕਿਹੋ ਜਿਹੇ ਦਿਨ ਹੋਣਗੇ, ਕਿਹੋ ਜਿਹੇ ਉਹ ਹਾਲਾਤ ਹੋਣਗੇ। ਅੱਜ ਅਸੀਂ ਰਜਾਈਆਂ ਦੇ ਵਿੱਚ ਰਹਿੰਦੇ ਹਾਂ ਅਤੇ ਫਿਰ ਵੀ ਠੁਰ ਠੁਰ ਕਰਦੇ ਹਾਂ, ਰਾਤ ਨੂੰ ਹੀਟਰ ਚਲਾ ਕੇ ਵੀ ਸੌਂਦੇ ਹਾਂ, ਅਤੇ ਉਹ ਕਿਹੋ ਜਿਹੇ ਦ- ਦਿਨ ਹੋਣਗੇ ਜਦੋਂ ਠੰਡੇ ਬੁਰਜ ਦੇ ਨਾਲ ਉਹ ਨਦੀ ਵਗਦੀ ਸੀ ਅਤੇ ਉਹਨਾਂ ਨੂੰ ਲਿਆ ਕੇ ਉੱਥੇ ਕੈਦ ਕੀਤਾ ਗਿਆ, ਅਤੇ ਕਿ ਕਿਹੋ ਜਿਹੇ ਉਹ ਹਾਲਾਤ ਹੋਣਗੇ, ਉਹ ਦੇਖ ਕੇ, ਉਹ ਸੋਚ ਕੇ ਰੂਹ ਕੰਬ ਜਾਂਦੀ ਹੈ। ਅੱਜ ਇਹ ਸ਼ਹਾਦਤ ਦਾ ਮਹੀਨਾ, ਸਾਡੇ ਪੋਹ ਦਾ ਮਹੀਨਾ ਹੈ, ਛੱਬੀ, ਸਤਾਈ, ਅਠਾਈ ਦਸੰਬਰ ਨੂੰ ਸਾਡੇ Fatehgarh Sahib ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਪੂਰੀ ਦੁਨੀਆ, ਪੂਰੀ ਕਾਇਨਾਤ ਆ ਕੇ ਸਜਦਾ ਉਹਨਾਂ ਨੂੰ ਕਰਦੀ ਹੈ। ਇਹ ਸਾਡੇ ਸ਼ਹਾਦਤ ਦੇ ਦਿਨ ਨੇ। ਪਰ ਇੱਥੇ ਮੈਂ ਨਾਲ ਨਾਲ ਇਹ ਵੀ ਕਹਾਂਗਾ, ਜਿੰਨੀ ਵੀ ਇਹ ਸਾਡੀ ਕਾਇਨਾਤ ਇੱਥੇ ਦੁਨੀਆ ਆਉਂਦੀ ਆ ਨਤਮਸਤਕ ਹੋਣ ਵਾਸਤੇ, ਇਹ ਜਿਹੜੇ ਨੇ ਇਹ ਸਾਊਂਡ ਜਿਹੜੀ ਹੈ ਇਹ ਇਹ ਘੱਟ ਚਲਾਉਣ ਅਤੇ ਟਰੈਫਿਕ ਦੇ ਨਿਯਮਾਂ ਦਾ ਪਾਲਣ ਕਰਨ। ਅਸੀਂ ਆਪਣੇ ਜਾ ਕੇ ਵਿਧੀਵਤ ਤਰੀਕੇ ਦੇ ਨਾਲ ਪੂਰੀ ਸ਼ਰਧਾ ਤੇ ਸ- ਨਾਲ ਜਾ ਕੇ ਉਹਨਾਂ ਨੂੰ ਆਪਣਾ ਅ, ਸ਼ਰਧਾਂਜਲੀ ਭੇਟ ਕਰੀਏ। ਅਤੇ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਪੂਰੀ ਦੁਨੀਆ ਨੂੰ ਆਪਣੇ ਵੱਲੋਂ, ਮਨਜੀਤ ਕੁਮਾਰ ਸ਼ਰਮਾ ਵੱਲੋਂ Fatehgarh Sahib ਪਹੁੰਚਣ 'ਤੇ ਬਹੁਤ ਉਹਨਾਂ ਨੂੰ ਜੀ ਆਇਆਂ ਕਹਿਣਾ ਔਰ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਕੁਰਬਾਨੀ ਨੂੰ ਨਤਮਸਤਕ ਹੁੰਦਾ, ਅਤੇ ਮੈਂ News India Time ਦਾ ਵੀ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਇਹ ਸਾਰੇ ਚੈਨਲ ਦੇ ਉੱਤੇ ਲੋਕਾਂ ਨੂੰ ਦਿਖਾ ਰਹੇ ਨੇ, ਕਰ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ।